ਫਗਵਾੜਾ ਦੇ ਕਾਂਗਰਸ ਦੇ ਸਾਰੇ ਐਮਸੀ ਦੇ ਨਾਲ ਇੱਕ ਗੁਪਤ ਮੀਟਿੰਗ ਕਰਨ ਦੇ ਲਈ ਨਵਾਂ ਸ਼ਹਿਰ ਦੇ ਸੀਨੀਅਰ ਲੀਡਰ ਸਤਵੇਰ ਸਿੰਘ ਪੱਲੇਚੀ ਕੀ ਬੰਗਾ ਦੇ ਅਨਮੋਲ ਪੈਲਸ ਵਿੱਚ ਪੰਜਾਬ ਕਾਂਗਰਸ ਲੀਡਰ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਅਤੇ ਫਗਵਾੜਾ ਦੇ ਜਿੱਤੇ ਹੋਏ ਐਮਸੀ ਦੇ ਨਾਲ ਬੰਦ ਕਮਰਾ ਗੁਪਤ ਮੀਟਿੰਗ ਕੀਤੀ ਗਈ ਇਸ ਮੌਕੇ ਆਜ਼ਾਦ ਉਮੀਦਵਾਰ ਤੋਂ ਜਿੱਤ ਕੇ ਕਾਂਗਰਸ ਪਾਰਟੀ ਦਾ ਪੱਲਾ ਫੜਿਆ ਰਾਜਾ ਬ੍ਰਿੰਗ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਦੇ ਲੋਕਾਂ ਦਾ ਧੰਨਵਾਦ ਕੀਤਾ ਤੇ ਜਿਨ੍ਹਾਂ ਨੇ ਬਹਾਮਤ ਦਿੱਤਾ ਉਹਨਾਂ ਕਿਹਾ ਕਿ ਲੋਕ ਸਭਾ ਪੰਚਾਇਤੀ ਚੋਣਾਂ ਅਤੇ ਸ਼ਹਿਰੀ ਚੋਣਾਂ ਨੇ ਸਾਬਿਤ ਕਰ ਦਿੱਤਾ ਹੈ ਕਿ ਪੰਜਾਬ ਦੇ ਲੋਕਾਂ ਦੀ ਪਹਿਲੀ ਚੁਆਇਸ ਕਾਂਗਰਸ ਪਾਰਟੀ ਹੈ ਉਹਨਾਂ ਕਿਹਾ ਕਿ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਮੇਅਰ ਦਾ ਚੋਣ ਹੋਵੇਗਾ ਕਾਂਗਰਸ ਪਾਰਟੀ ਕੋਈ ਵੀ ਪਲਾਨ ਤੋਂ ਬਾਅਦ ਹੀ ਫੈਸਲਾ ਲਏਗੀ ਜਗਜੀਤ ਸਿੰਘ ਢੱਲੇਵਾਲ ਦੁਆਰਾ ਮਰਨਵਾਰਤ ਤੇ ਬੈਠੇ ਹੋਏ ਐਨ ਦੇਨ ਹੋ ਗਏ ਹਨ ਅਗਰ ਕੋਈ ਅਣਹੋਣੀ ਹੁੰਦੀ ਹੈ ਤਾਂ ਇਸ ਦੀ ਪੂਰੀ ਜ਼ਿੰਮੇਵਾਰੀ ਬੀਜੇਪੀ ਸਰਕਾਰ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇਗੀ ਜੀ ਸਰ ਅੱਜ ਦੀ 15 ਸੋਮਾਟਿਮੀਟਿੰਗ ਹੋਈ ਮੈਂ ਫਗਵਾੜੇ ਜੰਤੀ ਤੋਂ ਕੀ ਹੈ ਜੀ ਅੱਜ ਅਸੀਂ ਪੰਗਾ ਵਿਖਿਆ ਇਸ ਤਾਂ ਅਸੀਂ ਪਹਿਲਾਂ ਤਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਫਗਵਾੜੇ ਦੇ ਲੋਕਾਂ ਦਾ ਦੁਆਬੇ ਦੇ ਸਾਰੇ ਲੋਕਾਂ ਦਾ ਪੰਜਾਬ ਦੇ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਬਹੁਤ ਵੱਡਾ ਮੈਂਡੇਟ ਇਸ ਵਾਰੀ ਸਾਨੂੰ ਇਹ ਜਿਹੜੀਆਂ ਸਾਡੀਆਂ ਚੋਣਾਂ ਸਨ ਇਹਦੇ ਵਿੱਚ ਸਾਨੂੰ ਵੱਡਾ ਇੱਕ ਮੈਂਡੇਟ ਮਿਲਿਆ ਕਾਂਗਰਸ ਪਾਰਟੀ ਨੂੰ ਕਾਂਗਰਸ ਪਾਰਟੀ ਇਹਨਾਂ ਚੋਣਾਂ 'ਚ ਲੋਕਾਂ ਨੇ ਸਿੱਧਾ-ਸਿੱਧਾ ਪਾਰਲੀਮੈਂਟ ਦੀਆਂ ਚੋਣਾਂ 'ਚ ਵੀ ਵੱਡੀ ਜਿੱਤ ਪ੍ਰਾਪਤ ਹੋਈ ਪੰਚਾਇਤੀ ਚੋਣਾਂ 'ਚ ਵੀ ਇਹ ਜਿਹੜੀਆਂ ਸ਼ਹਿਰ ਦੀਆਂ ਚੋਣਾਂ ਸਨ ਇਹਨਾਂ ਨੇ ਸਿੱਧ ਕਰਤਾ ਕਿ ਅੱਜ ਪੰਜਾਬ ਦੇ ਲੋਕਾਂ ਦੀ ਪਹਿਲੀ ਚੁਆਇਸ ਜਿਹੜੀ ਹੈਗੀ ਹੈ ਸ਼ਹਿਰੀਆਂ ਦੀ ਵੀ ਉਹ ਕਾਂਗਰਸ ਹੈ ਨਾ ਕੋਈ ਹੋਰ ਪਾਰਟੀ ਹੈ ਸੋ ਬਾਜਵਾ ਸਾਹਿਬ ਵੀ ਤੇ ਮੈਂ ਅਸੀਂ ਦੋਨੋਂ ਅਸੀਂ ਅੱਜ ਇੱਥੇ ਆਏ ਸੰਦੀਪ ਸੰਧੂ ਸਾਹਿਬ ਸੋ ਅਸੀਂ ਸਾਰੇ ਬਲਵਿੰਦਰ ਜੀ ਨਾਲ ਬਾਟ ਕੇ ਸਾਰੇ ਜਿਹੜੇ ਸਾਡੇ ਚੁਣੇ ਕੌਂਸਲਰ ਸਹਿਬਾਨ ਸਨ ਉਹਨਾਂ ਨਾਲ ਮੀਟਿੰਗ ਕੀਤੀ ਔਰ ਇੱਕ ਸਾਨੂੰ ਕੌਂਸਲਰ ਜਿਹੜੇ ਆਯਾਦ ਸਨ ਉਹਨਾਂ ਨੇ ਜੁਆਇਨ ਕੀਤਾ ਔਰ ਸਭ ਨੇ ਆਪ ਦੀ ਸਹਿਮਤੀ ਜਤਾਈ ਹੈ ਕਿ ਜੋ ਫੈਸਲਾ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ ਚ ਆਫਟਰ ਨੋਟੀਫਿਕੇਸ਼ਨ ਤੋਂ ਬਾਅਦ ਕਿ ਨੋਟੀਫਿਕੇਸ਼ਨ ਚ ਕੀ ਰਿਜ਼ਰਵ ਆਉਂਦੀ ਹੈ ਓਪਨ ਆਉਂਦੀ ਹੈ ਮਹਿਲਾ ਆਉਂਦੀ ਹੈ ਜੋ ਫੈਸਲਾ ਬਲਵਿੰਦਰ ਸਿੰਘ ਜੀ ਕਾਂਗਰਸ ਪਾਰਟੀ ਪ੍ਰਤਾਪ ਸਿੰਘ ਬਾਜਵਾ ਜੀ ਜਾਂ ਪੀਸੀਸੀ ਫੈਸਲਾ ਕਰੇਗੀ ਅਸੀਂ ਸਾਰੇ ਉਸ ਫੈਸਲੇ ਦਾ ਪਾਲਨ ਕਰਾਂਗੇ ਔਰ ਜਿਹਨੂੰ ਵੀ ਉਸ ਕੁਰਸੀ ਤੇ ਬਿਠਾਉਣਗੇ ਅਸੀਂ ਉਹਨਾਂ ਨੂੰ ਬਿਠਾਉਂਗੇ ਤੋਂ ਇੱਕ ਇਨੀਸ਼ੀਅਲ ਮੀਟਿੰਗ ਹੋਈ ਹੈ ਸੋ ਹਜੇ ਕਿਸੇ ਪ੍ਰਕਾਰ ਦਾ ਕੌਨ ਮੇਰ ਬਨੇਗਾ ਕੀਰਾ ਨਾਮ ਫਾਈਨਲ ਹੋਇਆ ਹੈ ਇਹਦੇ ਬਾਰੇ ਇਸ ਕਰਕੇ ਨਹੀਂ ਚਰਚਾ ਹੋ ਸਕਦੀ ਕਿਉਂਕਿ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ ਨੋਟੀਫਿਕੇਸ਼ਨ ਤੋਂ ਬਾਅਦ ਪਤਾ ਚਲੇਗਾ ਸੋ ਕੀ ਹੋਏਗਾ ਸੋ ਮੈਨੂੰ ਲੱਗਦਾ ਕਿ ਅਸੀਂ ਔਨ ਮੈਰਿਟ ਜਿਹੜਾ ਫੈਸਲਾ ਸੀਐਲਪੀ ਔਰ ਪੀਸੀਸੀ ਔਰ ਸਾਡੇ ਬਲਵਿੰਦਰ ਸਿੰਘ ਜੀ ਅਸੀਂ ਤਮਾਮ ਲੋਕ ਔਨ ਮੈਰਿਟ ਫੈਸਲਾ ਲਵਾਂਗੇ ਕਿ ਕਿਹਨੂੰ ਵਿਅਕਤੀ ਨੂੰ ਮੇਰਬਾਨਾ ਚਾਹੀਦਾ ਸੱਚ ਇੱਕ ਡੱਲੇਵਾਲ ਨੂੰ 20 ਦਿਨ ਹੋ ਗਏ ਲੱਗਦਾ ਮਰਨ ਮਤਲਬ ਦੇਖੋ ਇਹ ਅਗਰ ਅਨਹੋਣੀ ਕੋਈ ਹੋ ਜਾਂਦੀ ਹੈ ਤੇ ਇਹਦੇ ਵਿੱਚ ਸਿੱਧੀ ਸਿੱਧੀ ਬੀਜੇਪੀ ਤੇ ਆਮ ਆਦਮੀ ਪਾਰਟੀ ਜ਼ਿੰਮੇਦਾਰ ਹੈ ਕੱਲ 29 ਦਿਨਾਂ ਬਾਅਦ ਆਮ ਆਦਮੀ ਪਾਰਟੀ ਨੂੰ ਚਿੱਟਿਆ ਆਇਆ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਕੋਈ ਢੇਲਾ ਉਪਰਾਲਾ ਨਹੀਂ ਕੀਤਾ ਗਿਆ ਉਹਨਾਂ ਨੂੰ ਉੱਥੋਂ ਠਾਉਣ ਵਾਸਤੇ ਔਰ ਬੀਜੇਪੀ ਬੇਜਦ ਹੈ ਉਹ ਪਹਿਲਾਂ ਦੇਖ ਲਓ ਕਿ ਅਸੀਂ ਬਾਰਡਰ ਤੇ ਜਾਣਾ ਚਾਹੁੰਦੇ ਨੇ ਸਾਡੇ ਕੁਝ ਸਾਥੀ ਜਾਣਾ ਚਾਹੁੰਦੇ ਸ਼ਾਂਤਪੂਰਕ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ ਉਹਨਾਂ ਨੂੰ ਪੁੱਛਿਆ ਨਹੀਂ ਗਿਆ ਕਿਸੇ ਪ੍ਰਕਾਰ ਉਹਨਾਂ ਦੀ ਸੁੱਧ ਬੁੱਧ ਨਹੀਂ ਲਈ ਗਈ ਹੁਣ ਬੇਜਦ ਹੈ ਕਿ ਕੋਈ ਮਰਦਾ ਤਾਂ ਮਰ ਜੇ ਸਾਨੂੰ ਕੋਈ ਪਰਵਾਹ ਨਹੀਂ ਪਰ ਮੈਂ ਇਹ ਸਾਰੇ ਘਟਨਾਕਰਨ ਤੋਂ ਬਾਅਦ ਮੈਂ ਹੱਥ ਜੋੜ ਕੇ ਡਲੇਵਲ ਸਾਹਿਬ ਨੂੰ ਬੇਨਤੀ ਕਰਾਂਗਾ ਕਿਉਂਕਿ ਉਹਨਾਂ ਦੀ ਸਾਨੂੰ ਬਥੇਰੀ ਲੋੜ ਹੈ ਹਾਲਾਂਕਿ ਬਹੁਤ ਸਾਰੇ ਲੋਕ ਵਿਚਾਰੇ ਵੀ ਔਖੇ ਐ ਰਾ ਇਹ जानबूझ के ਸਾਡੂ ਬਾਈ ਫਰਗੇਟ ਕਰਨਾ ਚਾਹੁੰਦੇ ਆ ਪੰਜਾਬ ਦੇ ਲੋਗਾਂ ਨੂੰ ਕਿਉਂ ਰਾਹ ਦੇ ਵਿੱਚ ਉਹਨਾਂ ਨੂੰ ਕੋਈ ਚਾਰਾ ਨਹੀਂ ਉਹ ਰਾਹ 'ਚ ਬੈਠੇ ਹੈ ਕਈ ਆਮ ਬੰਦੇ ਵਪਾਰੀ ਜਾਂ ਹੋਰ ਵਿਅਕਤੀ ਵੀ ਸਾਡੇ ਪਰੇਸ਼ਾਨ ਹੁੰਦੇ ਆਂ ਅਸੀਂ ਉਹਨਾਂ ਦੇ ਨਾਲ ਵੀ ਪੂਰਾ ਨਨਤਾਹਿਮਤ ਹੈ ਪਰ ਮੈਂ ਬੇਨਤੀ ਕਰਾਂਗਾ ਡੱਲੇਵਾਲ ਸਾਹਿਬ ਨੂੰ ਤੁਹਾਡੀ ਜਾਨ ਬੜੀ ਇੰਪੋਰਟੈਂਟ ਹੈ ਸਾਡੇ ਵਾਸਤੇ ਪੰਜਾਬ ਦੇ ਲੋਗਾਂ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਸੀਂ ਜਿਸ ਪ੍ਰਕਾਰ ਲੜਾਈ ਲੜੀ ਹੈ ਉਹ ਅਸੀਂ ਤੁਹਾਨੂੰ ਸਲਾਮ ਕਰਦੇ ਆਂ ਅੱਜ ਦੇ ਇਸ ਯੋਗਦਕਲ ਯੁੱਗ ਦੇ ਵਿੱਚ ਇੰਨੇ ਦਿਨ ਤੁਸੀਂ ਮਰਨ ਵਾਸਤੇ ਤੁਹਾਡੀ ਪਰਿਵਾਰ ਨੂੰ ਲੋੜ ਹੈ ਸਾਨੂੰ ਲੋੜ ਹੈ ਕਿਰਪਾ ਕਰਕੇ ਇਹ ਜਿਹੜੀ ਸਰਕਾਰ ਬੇਜਿਤ ਹੈ ਆਪਾਂ ਉਹੀ ਖਾਤਰ ਆਪਣੀ ਜਾਨ ਨਾ ਗਵਾਈਏ ਤੁਸੀਂ ਅੱਗੇ ਵੀ ਗਾ ਕਿਸਾਨਾਂ ਦੀ ਲੜਾਈ ਲੜਨੀ ਹੈ ਤੇ ਹੁਣ ਸਾਨੂੰ ਇੱਕ ਮਰਨ ਵਾਸਤ ਤੋਂ ਜਿਹੜਾ ਹੈਗਾ ਉੱਠ ਖੜਨਾ ਚਾਹੀਦਾ ਹੈ ਤੋੜ ਦੇਣਾ ਚਾਹੀਦਾ ਮਰਨ ਵਾਸਤ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿਉਂਕਿ ਉਹਨਾਂ ਦੀ ਲੋੜ ਹੈ ਸਾ ਬੇਸ਼ੱਕ ਸਰਕਾਰਾਂ ਨੇ ਇਸ ਕਲ ਦੀ ਕਦਰ ਕੀਮਤ ਨਹੀਂ ਪਾਈ ਉਹ ਲੋੜ ਹੈ ਬਸ ਇਹੀ ਕਿ ਉਹਨਾਂ ਨੂੰ ਬੇਨਤੀ ਇਹੀ ਕੀਤੀ ਸੀ ਆ ਫਿਰ ਉਹਨਾਂ ਨੇ ਸਾਨੂੰ ਦੋਨਾਂ ਨੂੰ ਵੀ ਇਹ ਗੱਲ ਕਹੀ ਕਿ ਮੈਂ ਯਾਰ ਹੁਣ ਆਪਣੀ ਇਹ jaan ਪੰਜਾਬ ਦੇ ਕਿਸਾਨਾਂ ਦੇ ਦੇਖੇ ਨਾ ਚੁੱਕਿਆ ਸੋ ਮੈਂ ਚਾਹਨਾ ਕਿ ਜੇ ਮੈਂ ਸ਼ਹੀਦ ਹੋ ਜਾਣਾ ਤਾਂ ਹੋਰ ਕਿਸੇ ਨੂੰ ਸੁਸਾਈਡ ਨਾ ਕਰਨਾ ਪਵੇ ਕਿਸੇ ਕਿਸਾਨ ਪਰ ਨਾਲ ਹੀ ਨਾਲ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵਾਰੀ-ਵਾਰੀ ਉਹਨਾਂ ਨੂੰ ਇਹ ਬੇਨਤੀ ਕਰੀਏ ਕਿਉਂਕਿ ਜੇ ਸਰਕਾਰਾਂ ਬੇਜਦਾ ਹੈ ਅਸੀਂ ਇੱਕ ਐਸਾ ਸਾਥੀ ਨਹੀਂ ਗਵਾਉਣਾ ਚਾਹੁੰਦੇ ਜਿਸ ਸਾਥੀ ਦੀ ਪੰਜਾਬ ਦੇ ਲੋਕਾਂ ਨੂੰ ਤੇ ਕਿਸਾਨਾਂ ਨੂੰ ਲੋੜ ਆ। ਰੱਬ ਨਾ ਕਰੇ ਕਿ ਛਾਪਨ ਹੋ ਜਾਏਗਾ ਪੰਜਾਬ ਦਾ ਮੈਂ ਦੋਹਾਂ ਸਰਕਾਰਾਂ ਨੂੰ ਇਹ ਬੇਨਤੀ ਕਰਨਾ ਆਪਦੀ ਜਿੱਦ ਛੱਡ ਕੇ ਫਿਰ ਕੋਈ ਇਹ ਜਿਹੜਾ ਅੰਦੋਲਨ ਹੈ ਇਹ ਫਿਰ ਵੱਖਰਾ ਰੂਪ ਲੈ ਲੇਗਾ, ਅਕ੍ਰੋਸ਼ ਦਾ ਰੂਪ ਲੈ ਲੇਗਾ। ਫਿਰ ਪੰਜਾਬ ਦੇ ਕਿਸਾਨਾਂ ਨੇ ਔਰ ਪੰਜਾਬ ਦੇ ਲੋਕਾਂ ਨੇ ਰੁਕਣਾ ਨਹੀਂਗਾ। ਅਗਰ ਇਹ ਕੋਈ ਅਣਹੋਣੀ ਹੋ ਗਈ। ਮੇਰੀ ਦੁਬਾਰਾ ਫੇਰ ਬੇਨਤੀ ਹੈ ਰੱਬ ਦੇ ਵਾਸਤੇ। ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪ ਦੀ ਹਉਮੈ ਹੰਕਾਰ ਮੈਂ ਛੱਡ ਕੇ ਅੱਜ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਹੋ ਰਹੀ ਹੈ ਇਸ ਦਾ ਪ੍ਰਧਾਨ ਜੀ ਨੇ ਅੱਗੇ ਜ਼ਿਕਰ ਕੀਤਾ ਹੈ ਸਾਡੇ ਨਾਲ ਸਾਬ ਬਲਵਿੰਦਰ ਸਿੰਘ ਢਾਲੀਵਾਲ ਸਾਹਿਬ ਕੈਪਟਨ ਸੰਦੀਪ ਸਿੰਘ ਸੰਧੂ ਜੀ ਸਾਡੇ ਜਨਰਲ ਸਿਟੀ ਆਰਗੇਨਾਈਜੇਸ਼ਨ ਤੇ ਬਾਕੀ ਸਾਰੇ ਸਾਥੀ ਅਸੀਂ ਪਹੁੰਚੇ ਸਾਰਿਆਂ ਨੂੰ ਪਹਿਲੇ ਤੇ ਅਸੀਂ ਦਿਲੀ ਮੁਬਾਰਕਬਾਦ ਸਾਬ ਬਲਵਿੰਦਰ ਸਿੰਘ ਢਾਲੀਵਾਲ ਜੀ ਨੂੰ ਤੇ ਸਾਰੇ ਹੀ ਨਵੇਂ ਲੈਕਟੇ ਮਿਸਪਲ ਕਾਰਪੋਰੇਟ ਜੀ ਨੂੰ ਦਿੱਤੀ ਹੈ ਚਾਹ ਨੂੰ ਖੁਸ਼ੀ ਹੈ ਕਿ ਜਿਹੋ ਜਿਹੇ ਸਮੇਵਾਰ ਆਏ ਨੇ ਉਹੋ ਜਿਹੇ ਇਹਨਾਂ ਦੇ ਸਾਰੇ ਕੌਂਸਲਰ ਬਣ ਗਏ ਤੇ ਵੱਡੀ ਖੁਸ਼ੀ ਦੀ ਗੱਲ ਜਿਹੜੀ ਸਾਰਨੋ ਹੈ ਕਿ 13 ਔਰਤਾਂ ਦੀਆਂ ਸੀਟਾਂ ਵਿੱਚੋਂ ਵਿੱਚੋਂ 11 ਕਾਂਗਰਸ ਦੇ ਤੇ ਦੋ ਭਾਜਪਾ ਦੇ ਜਿਹੜੇ ਦਿੱਗਜ ਲੀਡਰ ਨੇ ਨੈਸ਼ਨਲ ਲੈਵਲ ਦੇ ਦੋਨਾਂ ਨੂੰ ਸਾਡੇ ਕਾਂਗਰਸ ਦੇ ਕੈਂਡੀਡੇਟਸ ਨੇ ਉਹਨਾਂ ਦੇ ਘਰੇਲੂ ਆਰਡਰ ਵਿੱਚੋਂ ਰਾਇ ਬੜੀ ਵੱਡੀ ਗੱਲ ਹੈ ਸੋ ਅਸੀਂ ਮਹਾਰਤ ਦੇ ਨੁਮਾਇੰਦੇ ਆਏ ਹਾਂ ਜਿਸ ਦਾ ਪ੍ਰਧਾਨ ਜੀ ਨੇ ਪਹਿਲੇ ਕਲਕੂਲੇਟ ਕੀਤੀ ਅਜੇ ਗਵਰਨਰ ਦੀ ਨੋਟੀਫਿਕੇਸ਼ਨ ਨਹੀਂ ਹੈ ਨੰਬਰ 2 ਉਹਨਾਂ ਦੀ ਰੈਜ਼ਰਵੇਸ਼ਨ ਕੀ ਹੋਣੀ ਹੈ ਉਸ ਦੇ ਨਾਲ ਹੀ ਅਸੀਂ ਰਣਨੀਤੀ ਬਣਾਵਾਂਗੇ ਅਸੀਂ ਇਸ ਗੱਲ ਦਾ ਯਕੀਨ ਪ੍ਰਧਾਨ ਜੀ ਨੇ ਸਾਰੇ ਕਾਂਗਰਸ ਲੀਡਰਸ਼ਿਪ ਵੱਲੋਂ ਦਿੱਤਾ ਕਿ ਜੋ ਸਾਡੇ ਕਾਰਪੋਰੇਟਰ ਦਾ ਥਿਊ ਹੋਏਗਾ ਤੇ ਸਾਡੇ ਐਮਐਲਏ ਸਾਹਿਬ ਦਾ ਥਿਊ ਹੋਏਗਾ ਅਸੀਂ ਉਹੀ ਹੀ ਕਰਨਾ ਚਾਹੁੰਦੇ ਇਹ ਸੈਂਟੀਮੈਂਟ ਨਾ ਚੱਲੇ ਕੋਈ ਪਾਰਟੀ ਵੱਲੋਂ ਕਿਸੇ ਨੂੰ ਠੋਸਿਆ ਨਹੀਂ ਜਾਏਗਾ ਉਦੀ ਲਾਇਲਟੀ ਉਦੀ ਸੇਨੇਓਰਿਟੀ ਉਦੀ ਕੈਪੇਬਿਲਿਟੀ ਤੇ ਨਾਲ ਰੈਜ਼ਰਵੇਸ਼ਨ ਅਸੀਂ ਤਿਆਰ ਕਿਸੇ ਨੂੰ ਕਰੀਏ ਰੈਜ਼ਰਵੇਸ਼ਨ ਕੋਈ ਹੋ ਜਾ ਸੋ ਅਜੇ ਇਹ ਸਾਰਾ ਕੁਝ ਹੋਇਆ ਸੋ ਇਸ ਗੱਲ ਕਰ ਆਜ ਦੀ ਜਿਹੜੀ ਪਲੇਠੀ ਫੇਰੀ ਇਹ ਤੇ ਮੁਬਾਰਕ ਦੇਣ ਵਾਸਤੇ ਸੀ ਤੇ ਨਾਲ ਇਹ ਗੱਲ ਕਹਿਣ ਵਾਸਤੇ ਦ੍ਰਿੜਤਾ ਨਾਲ ਆਪਾਂ ਕਹਿ ਰਹੇ ਕਾਂਗਰਸ ਜ਼ਮੀਰ ਵਾਸਤੇ ਜਾੜੀ ਜਾਂਦੀ ਹੈ ਬੇਜ਼ਮੀਰਿਆਂ ਵਾਸਤੇ ਦੂਜੀਆਂ ਪਾਰਟੀਆਂ ਬਸੇਰੀਆਂ ਨੇ ਜ਼ਮੀਰ ਵਾਲਿਆਂ ਵਾਸਤੇ ਕਾਂਗਰਸ ਸੋ ਸਨੂਪੂਰਨਾ ਅਸ ਹੈ ਕਿ ਸਾਰੇ ਜ਼ਮੀਰ ਵਾਲੇ ਮੈਂਬਰਸ ਟਟ ਕੇ ਖਲੋਣਗੇ ਜੇ ਭਾਵੇਂ ਆਪ ਦੀ ਸਰਕਾਰ ਜਿਹੜੀ ਗੱਲ ਤੇ ਇਮਾਨਦਾਰੀ ਦੀ ਕਰਦੀ ਸੀ ਕੇਜਰੀਵਾਲ ਤੇ ਭਗਵੰਤ ਨੇ ਹਮੇਸ਼ਾ ਇਮਾਨਦਾਰੀ ਦੀ ਗੱਲ ਕੀਤੀ ਬਟ ਇਹਨਾਂ ਦੇ ਦੋ ਮੰਤਰੀ ਇੱਥੇ ਜੋ ਕੁਝ ਚੁੱਕੀ ਫਿਰਦੇ ਨੇ ਮੇਰਾ خیال ਸ਼ਰਮ ਦੇ ਨਾਲ ਆਪ ਦੀ ਲੀਡਰਸ਼ਿਪ ਨੂੰ ਸ਼ਰਮ ਮਹਿਸੂਸ ਕਰਨੀ ਚਾਹੀਦੀ ਅਨੈਥੀਕਲ ਸਿਆਸਤ ਜਿਹੜੀ ਐਥਿਕਸ ਦੀ ਗੱਲ ਕਰਕੇ ਆਏ ਸੀ ਅੰਨਾ ਹਜ਼ਾਰ ਜੀ ਦਾ ਅੱਜ ਮੋਸਟ ਅਨੈਥਿਕਲ ਜੇ ਜਮਾਤ ਸਾਰੇ ਪੰਜਾਬ ਚ ਕੋਈ ਹੈ ਤੇ ਉਹ ਆਮ ਆਦਮੀ ਪਾਰਟੀ ਕੁਝ ਤਨੂ ਦਸੀ ਕਿ ਟੋਟਲ ਝੂਠ ਹੈ ਰਾਜਾ ਜੀ ਤੇ ਉੱਥੇ ਸਨ ਉਹ ਤੇ ਐਵਰੀ ਸਿੰਗਲ ਥਿੰਗ ਇਨ ਪਾਰਲੀਮੈਂਟ ਆਈਦਰ ਇਨਸਾਈਡ ਦੀ ਪਾਰਲੀਮੈਂਟ ਆਊਟਸਾਈਡ ਕਿਉਂਕਿ ਕੰਪਲੈਕਸ ਦਾ ਹਿੱਸਾ ਅੰਡਰ ਕੈਮਰਾ ਰਾਹੁਲ ਜੀ ਨੇ ਤੇ ਸੁਭਤੀ ਕਾਂਗਰਸ ਨੇ ਗੱਲ ਕਹੀ ਕਿ ਸਾਨੂੰ ਫੁਟੇਜ ਦੇ ਦਿਓ ਫੁਟੇਜ ਬਖਾ ਦਿਓ ਜੇ ਸਾਡਾ ਕੋਸੂਰ ਹੈ ਕੇਸ ਦਰਜ ਕਰ ਲਓ देयर इज नो ਫੁਟੇਜ ਕਿਉਂਕਿ ਫੁਟੇਜ ਤੇ ਵੈਸਤੇ ਬੇਸਿਕਲੀ ਖੜਗੇ ਸਾਹਿਬ ਦੇ ਨਾਲ ਜਿਹੜੇ 85 86 ਸਾਲ ਦੇ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਨੇ ਪ੍ਰਿੰਕਾ ਜੀ ਦੇ ਨਾਲ ਤੇ ਰਾਹੁਲ ਜੀ ਦੇ ਨਾਲ ਮਿਸ ਬਿਹੇਵ ਜੇ ਕੀਤਾ ਉਹ ਭਾਜਪਾ ਦੇ ਐਮਪੀ ਜੀ ਦੇ ਕੀਤਾ ਐਂਡ ਸੋਚੀ ਸਮਝੀ ਸਾਜਿਸ਼ ਤੇ ਨਾਲ ਜਿਹੜਾ ਹੋਮ ਮਿਨਿਸਟਰ ਦੇ ਬਿਆਨ ਸਨ ਡਾਕਟਰ ਪੀਮਰਾਵ ਮੇਧਕਰ ਸਾਹਿਬ ਦੇ ਖਿਲਾਫ ਉਹਨਾਂ ਨੂੰ ਸਾਈਡ ਟਰੈਕ ਕਰਨ ਵਾਸਤੇ ਕਿ ਮਸਲਾ ਅੰਦਰੋਂ ਇਹਦਾ ਹਟਾਉਣ ਦਾ ਟਾਂ ਟਾਂਗੀ ਇਹ ਸੀ ਜੀ ਵੇਖੋ ਕੇਸ ਦਰਜ ਕਰ ਦਿੱਤੇ ਲੀਡਰ ਆਫ ਦੀ ਆਪੋਜੀਸ਼ਨ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਲੀਡਰ ਆਫ ਦੀ ਆਪੋਜੀਸ਼ਨ ਦੇ ਗਲਾਸ ਇੱਕ ਝੂਠਾ ਕੇਸ ਦਰਜ ਕਰਨਾ ਉਥੋਂ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਕੋਸ਼ਿਸ਼ ਕਰਦੇ ਕਿ ਇਹਨਾਂ ਨੂੰ ਅਸੀਂ ਕਸੂਤੇ ਪਸਾਣ ਦੀ ਕੋਈ ਮੇਰਾ ਖਿਆਲ ਘੱਟੋ ਘੱਟ 25 30 ਕੇਸਿਸ ਰਾਹੁਲ ਜੀ ਨਾਲ ਆਲਰੇਡੀ ਆਰਐਸਐਸ ਤੇ ਭਾਜਪਾ ਵਾਲਿਆਂ ਨੇ ਵੱਖ-ਵੱਖ ਦੇ ਦੋਸਾਂ ਦੇ ਹਿੱਸਿਆਂ ਵਿੱਚ ਦਰਜ ਕੀਤੇ ਨੇ ਬਟ ਹੀ ਇਜ਼ ਅ ਮੈਨ ਵਿਦ ਕਮਿਟਮੈਂਟ ਇਟਸ ਅ ਪਾਰਟੀ ਵਿਦ ਕਮਿਟਮੈਂਟ ਐਂਡ ਹੀ ਇਜ਼ ਅ ਲੀਡਰ ਵਿਦ ਕਮਿਟਮੈਂਟ ਉਹਨਾਂ ਨੂੰ ਇਹਨਾਂ ਗੱਲਾਂ ਦਾ ਨਾ ਕੋਈ ਡਰ ਹੈ ਨਾ ਕੋਈ ਫਿਤਰ ਹੈ ਆਪਣੀ ਲੜਾਈਓ ਲੜਦੇ ਜਾਣਗੇ ਹਿੰਦੁਸਤਾਨ ਦੇ ਗਰੀਬ ਦੇ ਨਾਲ ਕਿਸਾਨ ਦੇ ਨਾਲ ਡੱਟ ਕੇ ਉਹਨਾਂ ਨੇ ਆਪਣਾ ਸਾਥ ਦਿੱਤਾ ਦੂਜੇ ਦੇ ਰਹਿ ਗਏ ਬਟ ਦੇਖੋ ਕਾਂਗਰਸ ਨੇ ਤੇ ਹਮੇਸ਼ਾ ਜੋ ਪ੍ਰੋ ਪੰਜਾਬ ਪੰਜਾਬ ਦੇ ਹਿੱਤ ਵਿੱਚ ਕੋਈ ਵੀ ਗੱਲ ਹੋਏਗੀ ਉਹਦੀ ਕਾਂਗਰਸ ਪੰਜਾਬ ਕਾਂਗਰਸ ਨੇ ਹਮੇਸ਼ਾ ਹੀ ਸਮਰਥਨ ਦਿੱਤਾ ਅਸੀਂ ਦੋਨੋਂ ਭਰਾ ਆਪਣੇ ਸਾਥੀਆਂ ਨਾਲ ਡਲੇਵਾਲ ਸਾਹਿਬ ਕੋਲ ਜਾ ਕੇ ਆਏ ਅਸੀਂ ਸਹੀ ਮਿਹਨਤ 'ਚ ਬਹੁਤ ਜ਼ਿਆਦਾ ਚਿੰਤਤ ਆ ਵੇਖੋ ਇਹਦੇ ਵਿੱਚ ਬ੍ਰਿਜ ਦਾ ਰੋਲ ਕਿੰਨੇ ਕਰਦਾ ਪੁਲ ਦਾ ਰੋਲ ਕਰਨਾ ਸੀ ਸਾਡੇ ਇਲੈਕਟਿਡ ਸੀਐਮ ਨੇ ਮੈਨੂੰ ਹੈਰਾਨੀ ਹੁੰਦੀ ਮੈਂ ਅੱਜ ਤੁਹਾਡੇ ਦਰਿਅ ਕੇਜਰੀਵਾਲ ਸਾਹਿਬ ਨੂੰ ਸਵਾਲ ਕਰਦਾ ਕੀ ਭਗਵੰਤ ਮਾਨ ਤੁਹਾਡੇ ਕੋ ਇਜਾਜ਼ਤ ਲੈ ਕੇ ਮੈਲਬਨ ਗਿਆ ਉਹਦਾ ਮਤਲਬ ਤੁਸੀਂ ਇਜਾਜ਼ਤ ਦਿੱਤੀ ਉਹਨੂੰ ਉੱਥੇ ਜਾਣ ਦੀ ਕੱਲ ਮਿਲੇ ਉਸ ਤੋਂ ਬਾਅਦ ਉਹ ਚਲਾ ਗਿਆ ਤੇ ਕਰਨ ਕੀ ਗਿਆ ਉਥੇ ਇੱਕ ਕ੍ਰਿਕਟ ਮੈਚ ਵੇਖਣ ਗਿਆ। ਦਲੇਵਾਲ ਸਾਹਿਬ ਨੂੰ 31 ਦਿਨ ਹੋ ਗਏ ਨੇ, 29 ਨਹੀਂ ਹੋਏ, 31 ਦਿਨ ਹੋ ਗਏ। ਕ੍ਰਿਟੀਕਲ ਹਾਲਾਤ ਦੇ ਵਿੱਚ ਪੰਜਾਬ ਦੇ ਬਾਰਡਰਾਂ ਦੇ ਉੱਤੇ ਬੰਬ ਲਾਸਟ ਹੋ ਰਹੇ ਨੇ। ਪੰਜਾਬੀ ਕਿਸੇ ਦੀ ਜ਼ਿੰਦਗੀ ਤੇ maal ਉਹਦਾ ਮਹਿਫੂਜ਼ ਨਹੀਂ। ਸਾਡੇ ਉੱਤੇ ਸੈਂਟਰ ਵਾਰੀ-ਵਾਰੀ ਵਾਰ ਕਰਦੇ ਆ ਜਿਹੜੀਆਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ। ਉਹਨਾਂ ਨੂੰ ਇਨਡਾਇਰੈਕਟ ਢੰਗ ਦੇ ਨਾਲ ਹੁਣੇ ਫੇਰ ਵਾਪਸ ਲੈ ਕੇ ਆ ਰਹੇ ਨੇ ਤੇ ਸਾਡਾ ਚੀਫ ਮਿਸਟਰ ਜਿਹੜਾ ਆਪਣੀ ਜ਼ਿੰਮੇਵਾਰੀ ਛੱਡ ਕੇ ਬਾਨੇ ਮੁਲਕ ਚਲੇ ਜੇ ਮੈਂ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਅਸੀਂ ਕੜੇ ਸ਼ਬਦਾਂ ਨਾਲ ਸੁਭਚੀ ਕਾਂਗਰਸ ਦੀ ਨਿੰਦਾ ਕਰਦੀ ਹੈ ਕਿ ਇਹ ਇਸ ਤਰ੍ਹਾਂ ਹੀ ਕਿ ਰੋਮ ਦੇ ਵਿੱਚ ਅੱਗ ਲੱਗੀ ਹੈ ਤੇ ਦੀਰੋ ਬਾਂਸਰੀ ਵਜਾ ਰਿਹਾ ਹੈ ਅੱਜ ਹਾਲਾਤ ਉਹ ਨੇ ਕਿ ਪੰਜਾਬ ਦੇ ਵਿੱਚ ਵਾਤਾਵਰਨ ਇਸ ਕਿਸਮ ਦਾ ਬਾਰਡਰ ਤੇ ਅੱਗ ਲੱਗੀ ਹੈ ਲੋਕਾਂ ਦੀ ਜ਼ਿੰਦਗੀ ਮਹਫੂਜ਼ ਨਹੀਂ ਖਨੌਰੀ ਦੇ ਵਿੱਚ ਕ੍ਰਿਟੀਕਲ ਹਾਲਾਤ ਤੇ ਢੱਲੇਵਾਲ ਸਾਹਿਬ ਨੇ ਤੇ ਇੱਕ ਕ੍ਰਿਕਟ ਦਾ ਮੈਚ ਵੇਖਣ ਚਲੇ ਗਏ ਇਸ ਤੋਂ ਇਨਸੈਂਸਿਟਿਵ ਕੁਝ ਹੀ ਮਿਸਟੂਸ ਆ ਤਾਂ ਇਸ ਤੋਂ ਇਨਸੈਂਸਿਟਿਵ ਕੁਝ ਬਾਤ ਆਵਰਗੀ ਹੋ ਸਕਦੀ ਹੈ ਅਨਸਕਰੂਪਲਸ ਇਹ ਜਮਾਤ ਹੈ ਕੋਈ ਰੂਸੂਲ ਨਹੀਂ ਇਹਨਾਂ ਦਾ 92 ਇਹਨਾਂ ਦੇ ਐਮਐਲਏ ਨੇ ਤੇ 92 ਸਾਲ ਹੋਣੇ ਆਂਦੇ ਦੀ ਇਹ ਲੋਕਾਂ ਨੇ ਫਤਵਾ ਕਾਰਪੋਰੇਸ਼ਨਤੀ ਹੋਣੇ ਦਿੱਤਾ ਬਹੁਤ ਬਹੁਤ ਸ਼ੁਕਰੀਆ ਅਨਵਾਰ ਜੀ ਇਹ ਇਨਫੈਕਟ ਵਾਲਾ ਪੰਜਾਬ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਵਾਦੀ ਹੈ ਤੇ ਕਾਂਗਰਸ ਪੰਜਾਬ ਦੇ ਲੋਕਾਂ ਨੂੰ ਐਮਐਸਪੀ ਦੇਗੀ ਤੁਹਾਨੂੰ ਮੇਰੀ ਇੱਕ ਸੁਣੋ ਪਹਿਲੇ ਉੱਥੋਂ ਤੱਕ ਪਹੁੰਚ ਕੇ ਲੈ ਆਂਦੋ ਐਮਐਸਪੀ ਦੀ ਸਾਡੀ ਕਮਿਟਮੈਂਟ ਹੈ ਤੈਨੂੰ ਪਹੁੰਚ ਕੇ ਲੈ ਆਂਦੋ ਅਸੀਂ ਤੇ ਸਾਰੇ ਦੇਸ਼ ਦੇ ਵਿੱਚ ਜ਼ੁਬਾਨ ਦੇ ਨਾਲ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਕਲੀਅਰ ਹੋ ਚੁੱਕੇ ਜੀ ਨੇ ਇਹਦੇ ਉੱਤੇ ਪਾਰਲੀਮੈਂਟ ਚ ਕਾਨੂੰਨ ਲਗਾਉਂਦੇ ਉਹਨਾਂ ਨੇ ਕਿਹਾ ਤਾਂ ਤੁਸੀਂ ਸੁਣਿਆ ਹੋਣਾ ਇਹ ਇੱਥੇ ਸੇ ਕਮਿਟਮੈਂਟ ਆਫ ਦੀ ਕਾਂਗਰਸ ਥੈਂਕ ਯੂ ਅਮੇ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰ ਸਿਮਿੰਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ ਉਹਨਾਂ ਨੇ ਜਿਹੜਾ ਦੁਬਈ ਜਾਂ ਸਾਊਦੀ ਅਰਬ ਜਿਹੜੇ ਇਹ ਬ੍ਰਿਕਸ ਨਾਲ ਘਰ ਬਣਦੇ ਆ ਉਥੇ ਬਿਲਡਿੰਗ ਬਣਾਈ ਜਾਂਦੀ ਆ ਉਸੇ ਟੈਕਨਿਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨਿਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਇੱਥੇ ਬਲਾਕ ਬਣਾਏ ਜਾਂਦੇ ਆ ਜਿਹੜੇ ਕਿ ਅੱਜ ਦੀ ਟੈਕਨੋਲੋਜੀ ਆ ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਥੇ ਬਲਾਕ ਤਿਆਰ ਕੀਤੇ ਜਾਂਦੇ ਆ ਆ ਜਿਹੜੇ ਕੋ ਆਪਾਂ ਖੜੇ ਆ ਇਹਨੂੰ ਅਸੀਂ ਕੰਨੇ ਆ ਜੀ 6 ਇੰਚੀ ਬਲਾਕ ਅੱਛਾ ਜੀ ਤੇ ਇਹਦੀ ਲੰਬਾਈ ਇੱਧਰ ਨੂੰ ਜੀ ਤੇ 6 ਇੰਚ ਦੀ ਇੱਧਰ ਨੂੰ ਚੜਾਈ ਆ ਤੇ 6 ਇੰਚ ਉਚਾਈ ਆ ਆਪਾਂ ਨੂੰ ਲਗਭਗ ਸਾਢੇ 3 ਟਾਂ 4 ਟਾਂ ਕਵਰ ਕਰ ਜਾਂਦਾ ਇੱਕ ਬਲਾਕ ਅੱਛਾ ਜੀ ਹਾਂ ਜੀ ਤੇ ਉਤੀ ਵੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ ਆਪਾਂ ਘਰ ਬਣਾ ਰਹੇ ਆਂ ਸੁਲਾਬੇ ਦੀ ਦਿੱਕਤ ਬਹੁਤ ਆ ਰਹੀ ਆ ਸ਼ੋਰੇ ਦੀ ਪ੍ਰੋਬਲਮ ਆ ਰਹੀ ਆ ਆਪਾਂ ਜਿੰਨੇ ਵੱਡੀ ਪੈਸੇ ਲਾਉਨੇ ਆਂ ਦੋਕਸਾਲ ਬਾਅਦ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆਂ ਚਾਹੇ ਬਲੌਕ ਯੂਜ਼ ਕਰਦੇ ਆਂ ਇੱਥੇ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ ਤੇ ਦੂਸਰਾ ਇਹ ਆ ਕਿ ਆਪਣਾ ਇੱਕ ਮਟੀਰੀਅਲ ਸੀਵ ਹੋਊਗਾ ਜਿਵੇਂ ਆ ਸਾਰਾ ਸੀਵ ਹੋਏਗਾ ਪੈਸਾ ਸੀਵ ਹੋਊਗਾ ਮਟੀਰੀਅਲ ਸੀਵ ਜਿਦਾ ਰੇਤਾ ਯੂਜ਼ ਕਰਦੇ ਆਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆਂ ਤੇ ਉਹ ਸ